ਲਓ ਜੀ, ਨਵੀਂ ਵੀਡੀਓ ਲੱਗੀ ਹੈ ਸ਼ੁਰੂ ਹੋਣ ਤੇ ਇੱਧਰ ਪਾਇਆ ਵਾ ਕੁੜਤਾ ਡੈਡੀ ਦਾ।
ਅੱਗੇ ਇਹਨੇ ਸਾਨੂੰ ਸ਼ੁਦਾਈ ਬਣਾਇਆ, ਹੁਣ
ਹੁਣ ਐਤਕਾਂ ਵਾਰੀ ਦਾ ਵਟਾ ਹੀ ਲਾ ਲਿਆ ਵਾ।
ਵਾਰੀ ਇਹਦੀ ਆ।
ਵੇਖ ਲੈਂਦੇ, ਕੋਈ ਨਹੀਂ, ਉਹ ਤੇ ਆਡੀਅੰਸ ਤੇ ਆ, ਜੇ ਪਸੰਦ ਆਊ ਤੇ ਫੇਰ ਹੀ ਆ।
ਪਸੰਦ ਆਇਆ।
ਬਾਕੀ ਚਲੋ ਇਹ ਵੀ ਹੁਣ ਵਿਚਾਰੇ ਨੂੰ ਹੌਸਲਾ ਦਿਓ ਥੋੜਾ ਜਿਹਾ।
ਤੂੰ ਕੁਰਸੀ ਲੈ ਆ ਇੱਥੇ ਕਿ ਨਹੀਂ?
ਬੰਨ੍ਹਣਾ ਵੀ ਲਵਲੀ ਥੋੜਾ ਢੱਠਾ ਜਿਹਾ ਬੰਨ੍ਹ।
ਢੱਠਾ ਜਿਹਾ ਹੀ ਆ, ਮੈਂ ਕਿਹਾ।
ਥੋੜਾ ਜਿਹਾ, ਥੋੜਾ ਜਿਹਾ ਹੋਰ ਕਰ ਲਓ ਸੋ ਮਾੜਾ ਜਿਹਾ।
ਮੈਂ ਤਾਂ ਸਭ ਲਾਸਟ ਦਿੱਤਾ।
ਉਹੋ ਹੀ ਆ ਥੋੜਾ ਮਤਲਬ।
ਆ ਫੜੀ ਲਾਈ।
ਥੋੜਾ ਜਿਹਾ ਕਰ ਲਓ ਨਾ ਹੋਰ। ਚਲੋ ਜੀ, ਕੀ ਬਣਨਾ ਵਾ? ਥੱਥਾ?
ਥੱਥਾ।
ਕਿੱਦਾਂ ਕਹਿਣਾ ਭਲਾ? ਕਿੱਦਾਂ ਕਹਿਣਾ ਭਲਾ?
ਮਾਤਾ ਤੀ ਤਾਂ ਆ।
ਬੀਬੀ।
ਬੀਬੀ।
ਬੀਬੀ ਤੀ ਕਰਨ ਡਈ ਆ। ਤਿਆਰੀ ਹੋ ਗਈ ਹੈ ਵੀਡੀਓ ਦੀ।
ਇਹਨਾਂ ਨੇ ਤੁਹਾਨੂੰ ਆ ਕੇ ਕਹਿਣਾ, ਤੁਸੀਂ ਇਹ ਕਿੱਥੇ ਜਾਣਾ ਵਾ? ਚਾਹ ਵੱਲੋਂ ਕਹਿਣਾ ਕਿ ਜਾਂ ਰੋਟੀ ਵੱਲੋਂ?
ਮੈਂ ਕਹਿਣਾ ਮੰਮੀ ਕੀ ਕਰਦੀ ਆ ਮਾਤਾ।
ਆਹੋ ਵੀ ਇਹ ਜਿੱਦਾਂ ਤੁਸੀਂ ਕਹੋ ਵੀ ਇਹ ਜਿੱਦਾਂ ਤੁਸੀਂ ਵੀ ਬੀਬੀ ਕੀ ਕਰਨ ਡਈ ਆ?
ਮਾਤਾ ਨਹੀਂ, ਬੀਬੀ।
ਤੇ ਉਹ ਕਰਨਾ ਕੁਰਨਾ ਕੀ ਆ? ਡਈ ਆ ਰੋਟੀ ਪਾਣੀ ਦਾ ਕਰਨ ਤੇ ਹੋਰ ਮੈਂ ਕੀ ਕਰਨਾ ਵਾ? ਤੇ ਇਹ ਜਿੱਦਾਂ ਆਖਣਾ ਗਾੜੀਓਂ ਵੀ ਮਾਤਾ ਮਤਲਬ ਇੰਦਰ ਕਰ ਲੈਣਾ ਸੀ ਤੇ ਤੁਸੀਂ ਇੱਥੇ ਡਏ ਆ। ਤੇ ਉਹ ਤੁਸੀਂ ਜਿੱਦਾਂ ਆਖਿਓ ਵੀ ਕਰਨਾ ਕੀ, ਉਹ ਦੂਜੀ ਜਿਹੜੀ ਆ, ਉਹ ਤੇ ਗੈਸ ਤੋਂ ਸਿਵਾ ਕੰਮ ਨਹੀਂ ਕਰਦੀ। ਤੇ ਮੈਂ ਕਹਿੰਦੀ ਵੀ ਚੱਲ ਜਿਹੜਾ ਬਚ ਜਾਊਗਾ ਉਹ ਸਹੀ। ਏਦਾਂ ਗੱਲਬਾਤ ਕਰ ਲਓ। 3, 2, 1।
ਹੈਂ?
ਤੁਸੀਂ ਬੋਲੋ ਨਾ ਨਾ ਵਿੱਚ।
ਮਾਈਕ ਲੱਗਾ ਈ ਓ।
3, 2, 1, ਸਟਾਰਟ।
ਬੀਬੀ ਤੀ, ਬੀਬੀ।
ਏਦਾਂ ਵੀ ਹੱਸੀ ਨਾ ਵੀਡੀਓ ਬਣਨੀ।
ਇਹ ਵੀਡੀਓ ਨਹੀਂ ਬਣਨੀ ਏਦਾਂ ਤੁਹਾਡੇ ਕੋਲ।
ਨਹੀਂ ਮੰਮੀ, ਹੱਸੀ ਨਾ ਯਾਰ।
ਮੈਂ ਤਾਂ ਨਹੀਂ, ਤੂੰ ਹੱਸਣ ਡਿਆ ਸੀ, ਮੈਂ
ਬੀਬੀ ਕੀ ਕਰਦੀ ਆ? ਮੈਂ ਕਰਨਾ ਕੀ ਆ, ਸਿਆਪਾ ਕਰਦੀ ਤੁਹਾਡਾ, ਏਦਾਂ ਕਿਉਂ ਗਾੜੀ? ਏਦਾਂ ਦਾ ਕਰਦਾ ਨਾ ਮੈਂ ਕਰੀ।
ਆਹੋ, ਸਹੀ ਗੱਲ ਆ। ਏਦਾਂ ਹੀ ਆਈ।
ਕਰਨਾ ਤਾਂ ਵੱਖ ਨਹੀਂ, ਮੈਨੂੰ ਪਤਾ। 3, 2, 1, ਸਟਾਰਟ।
ਵੇਖਿਆ ਕਿ ਨਹੀਂ ਫਿਰ?
ਕੀ ਹੋਇਆ?
ਉਹ ਵੀ ਮੈਨੂੰ ਚੇਤਾ ਨਹੀਂ, ਮੈਂ ਬੋਲ ਪਈ। ਮੈਂ ਵੇਖਿਆ ਕਿ ਨਹੀਂ ਪਹਿਲਾਂ ਆਂਦਾ ਮੈਂ ਕਮੀਜ਼ ਏਦਾਂ ਏਦਾਂ ਕਰਦਾ ਵਾਂ ਤੇ ਮੁੜ ਕੇ ਕੀਤਾ ਕੱਖ ਨਹੀਂ ਆ।
ਚਲੋ। 3, 2, 1, ਸਟਾਰਟ।
ਬੀਬੀ, ਤੀ ਕਰਨੀ ਆ?
ਕਰਨਾ ਕੀ, ਰੋਟੀ ਲੱਗੀ ਆ ਬਣਾਉਣ।
ਤੇ ਤੂੰ ਚੁੱਲ੍ਹੇ ਤੇ ਡਈ ਆ ਨਾ ਤੂੰ।
ਇੱਕ
ਇੱਥੇ ਸ਼ੁਰੂ ਕਰ ਲਾ, ਮੈਂ ਕਰ ਲੂੰਗਾ ਐਡਿਟ ਯਾਰ।
ਦੁਬਾਰਾ ਆਓ, ਹੈ ਨਾ ਕੋ।
ਉਹ ਮੈਂ ਕਰ ਲੂੰਗਾ ਐਡਿਟ, ਕੱਟ ਨਾ ਦੇਵੀਂ, ਇਹ ਇਦਾਂ ਹੀ ਬਣਨੀ ਆ। ਐਡੇ ਤੁਸੀਂ ਕਿਤੇ ਐਕਸਪੀਰੀਅੰਸ ਸਾਰੇ ਜਾਣੇ।
ਵੇਖੀਂ ਰੁਪਿੰਦਰ, ਜਦੋਂ ਸਾਡੇ ਸੀਨ ਆਉਣੇ ਆ ਨਾ, ਅਸੀਂ ਕਰ ਲੈਣਾ ਵੇਖ ਲਈਂ ਭਾਵੇਂ।
ਤੀ ਕਰਦੀ, ਬਸ ਇਹੋ ਕਿਹਾ।
ਤੀ ਕਰਨੀ। ਤੇ ਮੈਂ ਕਹਿਣਾ ਵੀ ਤੂੰ ਗੈਸ ਤੇ ਤਲ ਲੈਣਾ ਸੀ।
ਆਹੋ।
ਚੱਲ।
ਬੀਬੀ ਦਾ ਤਾਂ ਪਹਿਲਾਂ ਹੀ ਹਾਸਾ ਨਿਕਲ ਗਿਆ।
ਇਹ ਦੋਵਾਂ ਦਾ
ਚਲੋ, 3, 2, 1, ਸਟਾਰਟ।
ਉਹ ਬੀਬੀ, ਗੈਸ ਤੇ ਤਲ ਲੈਣਾ ਸੀ, ਤੂੰ ਬਾਹਰ ਫਾਹੇ ਲੱਦੀ ਆ।
ਵੇ ਗੈਸ ਤੇ ਕੀ ਕਰਨਾ ਵਾ, ਉਹ ਅੰਦਰ ਬੈਠੀ ਆ, ਉਹ ਆਂਹਦੀ ਮੈਂ ਗੈਸ ਤੇ ਕਰ ਲੈਣੀ, ਤੂੰ ਚੁੱਲ੍ਹੇ ਕਰ। ਹੁਣ ਰੋਟੀ ਪਕਾਵਾਂ ਨਾ ਤੁਹਾਡੇ ਵਾਸਤੇ?
ਉਹ ਐਵੇਂ ਧੂੰਆਂ ਡਈ ਆ ਫੱਤਣ। ਜਾ ਅੰਦਰ ਆ ਜਾ। ਨਹੀਂ,
ਸੋਨਾ, ਸੋਨਾ, ਇਹ ਸੀਨ ਇਦਾਂ ਦੇ ਹੋਣੇ ਆ।
ਧੂੰਆਂ ਡਈ ਆ ਫੱਤਣ। ਵੇਖੀਂ ਭਲਾ ਕਿੱਥੇ ਜਾਂਦਾ ਆ।
ਇੱਥੇ ਹੀ।
ਨਹੀਂ ਮੰਮੀ, ਇਹ ਮੈਂ ਕਹਿਤੀ ਗੱਲ ਇਹ।
ਫੇਰ ਕਹਿਣਾ ਦੁਬਾਰਾ ਤੂੰ ਧੂੰਆਂ ਡਈ ਫੱਕਣ।
ਵੇ ਗੈਸ ਤੇ ਕੀ ਕਰਨਾ ਵਾ, ਉਹ ਅੰਦਰ ਬੈਠੀ ਆ, ਉਹ ਆਂਹਦੀ ਮੈਂ ਗੈਸ ਤੇ ਕਰ ਲੈਣੀ, ਤੂੰ ਚੁੱਲ੍ਹੇ ਕਰ। ਹੁਣ ਰੋਟੀ ਪਕਾਵਾਂ ਨਾ ਤੁਹਾਡੇ ਵਾਸਤੇ?
ਉਹ ਐਵੇਂ ਧੂੰਆਂ ਡਈ ਆ ਫੱਤਣ। ਫੱਤਣ ਹੋ ਗਿਆ, ਫੱਤਣ ਹੋ ਗਿਆ।
ਫੱਤਣ ਹੋ ਗਿਆ।
ਹੁਣ ਕੀ ਕਹਾਂ ਗਾੜੀ, ਕੀ ਕਹਾਂ?
ਤੁਹਾਡਾ ਸਿਆਪਾ ਤੇ ਕਰਨਾ ਹੀ ਆ ਨਾ।
ਦੋਵਾਂ ਦਾ ਇਕੱਠੇ ਦਾ ਹੁੰਦਾ ਹੀ ਜਿੱਥੋਂ ਕਰਾਉਂਦੀ ਹੈਗੀ। ਇੱਥੇ ਫਿਰ ਕਾਲੀ ਜੀ ਨਾ ਉਹ ਫੋਟੋ।
ਨਹੀਂ ਜੁੱਤੀ ਆਉਣੀ।
ਚੱਲ।
ਸਾਡੇ ਬਣ ਹੋਏ।
3।
ਨਾਲੇ ਨਾ ਤੂੰ ਕਹੀਂ ਵੀ ਇੱਥੇ ਬਹਿ ਤੇ ਮੈਂ ਤੈਨੂੰ ਸੌਦਾ ਲਿਖ ਕੇ ਦਵਾਂ। ਇੱਥੇ ਬਹਿ, ਮੈਂ ਤੈਨੂੰ ਸੌਦਾ ਲਿਖ ਕੇ ਦਵਾਂ।
ਟੀਮ ਆ ਗਈ ਆ।
ਨਿੱਕਰੀ ਕੰਬੀ ਲਾਇਆ।
ਇਹ ਸਾਰੇ ਕੰਮ
ਇਹਨਾਂ ਦਾ ਬਣੀਆਂ ਸੱਸ ਕੇ 6000 ਦੀਆਂ ਚੂੰਟੀਆਂ ਲੱਗੀਆਂ।
3।
ਮੈਂ ਸੌਦਾ ਲਿਖ ਕੇ ਦਿੰਨੀ ਆ ਤੈਨੂੰ ਤੇ ਜਾ ਲਿਆ, ਤੇ ਮੈਂ ਕਹੂੰਗਾ ਜਾ ਲਿਆ।
ਵੇ ਸੌਦਾ ਥੋੜਾ ਜਿਹਾ ਮੁੱਕਿਆ ਵਾ। ਨਹੀਂ ਕੋਈ।
ਉਹ ਇੱਕ ਸਾਲੇ ਮਾਈਕ ਨਹੀਂ ਚੱਲਣ ਡਿਆ ਯਾਰ, ਪਤਾ ਨਹੀਂ ਕੀ ਗੱਲ ਹੋਈ।
ਕੀ ਚੱਲਣ ਡਿਆ?
ਮਾਈਕ।
ਵੇ ਸੌਦਾ ਥੋੜਾ ਜਿਹਾ ਮੁੱਕਿਆ ਵਾ।
ਮਾਤਾ ਕੋਲ ਸੀਨ ਨਹੀਂ ਹੁੰਦਾ ਜਿੰਨਾ ਕੋਈ ਸਾਹਮਣੇ ਹੋਵੇ ਤੇ। ਉਹ ਤਾਂ ਕਹਿੰਦੀ ਬਹਿ ਜਾ।
ਕਰੋ, ਕਰੋ, ਕੋਈ ਗੱਲ ਨਹੀਂ, ਟੈਨਸ਼ਨ।
ਚਲੋ।
3, 2, 1, ਸਟਾਰਟ।
ਸੌਦਾ ਥੋੜਾ ਜਿਹਾ ਮੁੱਕਿਆ ਵਾ ਤੇ ਉਹ ਥੋੜਾ ਜਿਹਾ ਲਿਆ, ਮੈਂ ਲਿਖ ਕੇ ਤੈਨੂੰ ਦਿੰਨੇ ਤੇ ਲੈ ਆ ਜਾ ਕੇ।
ਉਹ ਚੱਲ ਦਾ ਉੱਠ ਤੇ ਸਹੀ। ਲੈ।
ਆਂਟੀ ਹੱਸ ਪੈਂਦੀ।
ਇਹ ਏਦਾਂ ਬਹਾਨਾ ਇੱਕ
ਵੀਡੀਓ ਮੈਨੂੰ ਨਹੀਂ ਲੱਗਦਾ ਕੋਈ ਬਣਾ ਲੈਣੀ।
ਜੀ ਫਿਰ ਉਹ ਲਿਆ ਹੋਣਾ।
ਇਹ ਪਹਿਲਾਂ। ਹੁਣ ਕੀ ਕਰਾਂ, ਮੈਂ ਉੱਠਾਂਗਾ ਇੱਥੋਂ, ਕੀ ਕਰਾਂ?
ਨਹੀਂ, ਅਜੇ ਕਰਨਾ ਸੀ ਨਹੀਂ।
1 ਮਿੰਟ ਦਾ ਸੀਨ ਨਹੀਂ ਕੀਤਾ।
ਫੇਰ ਕਰੀਂ, ਉਹ ਮੈਂ ਕਰ ਲੂੰਗਾ ਐਡਿਟ ਆਪੇ, ਫਿਰ ਉਹ ਏਦਾਂ ਹੀ ਹੋਣਾ ਜੀ।
ਹੁਣ ਕੀ ਕਹਿਣਾ ਗਾੜੀ?
ਉਹੋ ਹੀ।
ਉਹੀ ਗੱਲ।
ਵੇ ਸੌਦਾ ਲਿਆ ਕੇ ਦੇ, ਸੌਦਾ ਵੀ ਮੁੱਕਿਆ ਵਾ।
ਆਇਆ ਨੀ ਵਿੱਚੋਂ?
ਨਹੀਂ, ਹੱਸ ਪਏ ਆ।
ਉਹ ਹੱਸ ਨਹੀਂ ਪਈ।
ਚੱਲ ਚੱਲ।
3, 2, 1, ਸਟਾਰਟ।
ਵੇ ਜਾ ਸੌਦਾ ਥੋੜਾ ਜਿਹਾ ਲਿਆ ਦੇ, ਮੈਂ ਤਾਂ ਲਿਖ ਕੇ ਤੈਨੂੰ ਦਿੰਨੇ ਆ ਤੇ ਜਾ ਲਿਆ ਆ ਥੋੜਾ ਜਿਹਾ ਜਾ ਕੇ।
ਉਹ ਤਾਂ ਤੇ ਉੱਥੇ ਫੇਰ ਹੀ ਦਊਂਗਾ। ਠੀਕ ਹੈ, ਠੀਕ ਹੈ।
ਲੈ ਮੈਂ ਸੀ।
ਦੱਸੀ ਫਿਰ ਥੋੜਾ ਵਾ, ਬੀਬੀ ਆਂਦੀ ਧੋਰ ਲਿਆਉਣਾ ਵਾ।
ਆਹੋ।
ਚੱਲ।
ਉੱਚੀ ਬੋਲੀ।
ਇਹ ਕਹਿ ਨਖੱਤਿਆ ਕਰੋ ਨਾ ਬੋਲੀ ਦਾ ਨਾ ਤੂੰ ਉਹਨਾਂ ਨੇ ਤੱਕ ਬੋਲਣਾ।
ਹੁਣ ਉੱਚੀ ਬੋਲੀ ਨਾ ਥੋੜਾ, ਫੇਰ ਮੈਨੂੰ ਪਤਾ ਲੱਗੇ।
3।
ਕੰਨ ਦੇ ਲਾਗੇ ਹੀ ਹੋ ਕੇ ਕਿਉਂ ਨਾ ਏਦਾਂ ਕਰਕੇ ਫਿਰ।
3, 2, 1।
ਓਏ ਥੋੜਾ ਵਾ, ਮੁੱਕ ਗਿਆ ਵਾ, ਬੀਬੀ ਕਹਿਣ ਡਈ ਆ ਲਿਆਉਣਾ ਵਾ, ਲਿਖ ਕੇ ਦੇ ਮੈਨੂੰ।
ਅੱਛਾ, ਉਦੋਂ ਦਾ ਐਵੇਂ ਇੱਕ ਬੋਲੀ ਜਾਂਦਾ, ਸਿੱਧਾ ਕਹਿੰਦਾ ਹਾਂ ਸੌਦਾ ਮੁੱਕਾ ਤੇ ਲਿਖ ਕੇ ਦੇ ਲਿਆਉਣਾ।
ਤੇ ਹੋਰ ਮੈਂ ਕੀ ਕਹਿ ਡਿਆ
ਇਹਨੂੰ ਚੁੱਕੀ ਆਇਆ ਈ ਓ। ਚੱਲ ਲਿਖ ਕੇ ਦਵਾਂ ਤੈਨੂੰ।
ਲਿਖ ਕੇ ਦੇ ਮੈਨੂੰ। ਤੇਰੇ ਕਪਤੀ ਜੀ।
ਉਦੋਂ ਦਾ ਐਵੇਂ ਸਿਰ ਖਾਈ ਜਾਂਦਾ ਈ ਓ।
ਚੱਲ।
ਤੁਰ ਪਿਆ ਕੰਮ, ਤੁਰ ਪਿਆ, ਤੁਰ ਪਿਆ।
ਚਲੋ।
ਇਹ ਮੁੜ ਕੇ ਜਦੋਂ ਭਾਜੀ ਆ ਗਏ ਕੋਈ
ਤੂੰ ਮੈਨੂੰ ਸ਼ਿਕਾਇਤ ਲਾਉਣੀ ਆ ਨਾ।
ਹਾਏ ਹਾਏ ਨੀ ਕਮਲੀਏ, ਤੇਰਾ ਮੈਂ ਕੀ ਕਰਾਂ ਇਲਾਜ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਆਹ ਕੀ ਕਰੀ ਜਾਂਦੀ ਆ?
ਹੁਣ ਭਾਂਡੇ ਧੋਂਦੀ ਆ ਤੇ ਹੋਰ ਦੱਸ ਕੀ ਕਰਨ ਡਈ ਆ ਵੀ ਆ?
ਇੰਨਾ ਸਾਬਣ ਲਾਈ ਜਾਂਦੀ ਆ।
ਹੋਰ ਹੁਣ ਕੀ ਕਰਾਂ?
ਮੇਰਾ ਜੀ ਕਰਦਾ ਮੇਰੇ ਕੋਲ ਫੜ ਕੇ ਕੁੱਟ ਲਾਵਾਂ ਤੈਨੂੰ ਫੜ ਕੇ।
ਆ ਵੇ ਇੰਨਾ ਆ ਏਦਾਂ ਏਦਾਂ ਕਰਕੇ ਮੈਂ ਸਾਰੇ ਆਉਂ ਕਰਕੇ ਆਉਂ
ਆਹ ਚੁੰਨਾ ਕਿੰਨੇ ਲਾਉਣਾ ਮੇਰਾ ਨਵਾਂ ਚੁੰਨੀ?
ਮੈਂ ਇਹ ਨਹੀਂ ਲਾਉਣੀ ਹੈਗੀ ਭਾਬੀ, ਮੈਨੂੰ ਨਹੀਂ ਪਤਾ ਵੀ ਤੂੰ ਭਾਵੇਂ ਮੇਰਾ ਗਾਟਾ ਨਾ ਲਾ ਦੇ ਤੂੰ ਭਾਵੇਂ, ਮੈਂ ਨਹੀਂ ਲਾਉਣਾ।
ਗਾਟਾ ਲਾ ਦੇ। ਨਹੀਂ, ਸਹੀ ਹੈ, ਸਹੀ ਹੈ, ਸਹੀ ਹੈ।
ਹਾਏ ਰੱਬਾ।
ਆਹ ਲੈ, ਦੱਸ ਲਾ। ਇੰਨੇ ਪੱਠੇ ਪਾਉਣਾ ਤੈਨੂੰ, ਇੰਨੇ ਪੱਠੇ ਪਾਉਣਾ, ਕਿਲੋ ਦੁੱਧ ਦਿੰਦੀ ਸਾਰਾ ਹੀ। ਆਹ ਵੇਖ, ਆਹ ਧੋਤੀ, ਧੋਤੀ ਵੇਖ ਸਿਰੇ।
ਉਹਦੇ ਮੂੰਹ 'ਚੋਂ ਸਿੰਗ ਨਹੀਂ ਨਿਕਲੇ।
ਇੱਕ ਕੁੜੀ ਆ, ਮੈਂ ਦੋ, ਕੁੜੀ ਆ, ਮੈਂ ਦੋ, ਦੋ ਆ ਭਾਈ, ਦੋ।
ਹਾਏ ਰੱਬਾ।
ਚਲੋ।
ਆਵੇ ਧੋਤੀ, ਧੋਤੀ ਨਿਕਲ ਗਿਆ ਵਾ।
ਮੈਂ ਧੋਤੀ ਗਿਆ ਫਿਰ।
ਧੋਤੀ ਆ।
ਇਹ ਤੁੰਡੀ ਧੂੜ।
ਇਹ ਮੇਰੇ ਹਿਸਾਬ ਨਾਲ ਪੀਪਾ ਦੁੱਧ ਦਾ ਦਊਗੀ।
ਆਹੋ, ਤੂੰ ਜਾਨਾ ਕਰਕੇ ਭਜਾਵਾਂਗਾ ਤੈਨੂੰ।
ਤਾਰੀ ਕੀ ਵਪਾਰੀ ਕਹਿ ਦੋ ਸਹੀ।
ਡੈਡੀ, ਤੂੰ ਹੁਣ ਇਹਨੂੰ
ਪਾਪਾ, ਤੂੰ ਗੁੱਸੇ ਨਾ ਪੈਣਾ।
ਕਹੀਂ ਮੈਂ ਪਤਾਰੀ ਨੂੰ ਫੋਨ ਕਰਨ ਲੱਗਾ ਵਾਂ, ਮੇਰੇ ਕੋਲ ਨੰਬਰ ਤਾਂ ਹੈਗਾ ਉਹਦਾ।
ਪਤਾਰੀ ਨੂੰ ਫੋਨ।
ਪਾਪਾ, ਤੂੰ ਗੁੱਸੇ ਨਾ।
ਅੱਛਾ, ਅੱਛਾ।
ਮਾਰਨੀ ਖਿੱਚ ਕੇ।
ਚਲੋ, ਚੱਲ, 3, 2, 1।
ਮੈਂ ਬੱਬਰੀ ਵਾਲੇ ਵਪਾਰੀ ਨੂੰ,
ਜਦੋਂ ਮਰਜ਼ੀ।
ਬੱਬਰੀ ਵਾਲੇ ਵਪਾਰੀ ਨੂੰ ਫੋਨ।
ਨਾਂ ਨਾ ਲੈ ਵਪਾਰੀ। ਨਾਂ ਨਾ ਲੈ ਯਾਰ, ਇਹ ਗੱਲ ਦਾ ਘਰ ਮੁੜ ਵੇਚਣੀ ਨਹੀਂ।
ਕੀ ਵਪਾਰੀ?
ਪਾਪਾ, ਤੂੰ ਗੁੱਸੇ ਨਾ ਪੈਣਾ ਹੁਣ। ਤੂੰ ਕਹਿਣਾ ਮੇਰੇ ਕੋਲ ਖਾ ਕੇ ਨਾ ਜਾਈਂ ਹੁਣ।
ਪਤਾਰੀ ਕਹਿ ਰਹੀ ਯਾਰ, ਮੈਂ ਪਤਾਰੀ ਨੂੰ ਫੋਨ ਕਰਨਾ।
ਡੈਡੀ, ਤੂੰ ਇਹਦੇ ਵੱਲ ਨੂੰ।